ਹਾਂਜੀ, ਨਮੋ ਰਾਣੀ ਜੀ। ਅੱਜ ਆਪਾਂ ਸ਼ਰਾਬੀਆਂ ਵਾਸਤੇ ਬਹੁਤ ਹੀ ਇੱਕ ਵਧੀਆ ਤੁਹਾਨੂੰ ਨੁਕਤਾ ਦੱਸਣ ਲੱਗੇ ਹਾਂ। ਇਹ ਕੋਈ ਟੋਟਕਾ ਨਹੀਂ ਹੈ, ਇਹ ਇੱਕ ਨੁਕਤਾ। ਦੇਖੋ, ਜਿਹੜੇ ਸ਼ਰਾਬੀ ਹੁੰਦੇ ਨੇ ਜਾਂ ਫਿਰ ਕੋਈ ਵੀ ਬੰਦਾ ਨਸ਼ਾ ਕਰਨ ਵਾਲਾ, ਜੇ ਤਾਂ ਉਹ ਛੱਡਣ ਲਈ ਤਿਆਰ ਆ, ਫਿਰ ਤਾਂ ਸੌ ਪਰਸੈਂਟ ਗਰੰਟੀ ਆ। ਅਗਰ ਉਹ ਨਹੀਂ ਤਿਆਰ ਵੀ ਜਾਣੀ ਉਹਦਾ ਮਨ ਬਿਲਕੁਲ ਨਹੀਂ ਕਰਦਾ, ਫਿਰ ਇਹ ਜਿਹੜੀ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਇਹ ਸੱਤਰ ਤੋਂ ਅੱਸੀ ਪਰਸੈਂਟ ਤੱਕ ਅਸਰ ਕਰੂ, ਜਾਣੀ ਬੰਦਾ ਘੱਟ ਵੀ ਜਾਊ ਅਤੇ ਹੌਲੀ ਹੌਲੀ ਉਹਦਾ ਮਨ ਬਣ ਵੀ ਸਕਦਾ। ਜੇ ਉਹ ਆਪ ਹਾਮੀ ਭਰਦਾ ਵੀ ਛੱਡਣੀ ਚਾਹੁੰਦਾ ਸ਼ਰਾਬ ਜਾਂ ਕੋਈ ਵੀ ਨਸ਼ਾ, ਤਾਂ ਛੁੱਟਦਾ ਨਹੀਂ, ਫਿਰ ਸੌ ਪਰਸੈਂਟ ਫਾਇਦਾ। ਕੋਈ ਇਹਨੇ ਅਸਰ ਤਾਂ ਕਰਨਾ, ਨਾਲੇ ਇਹਨੇ ਲਿਵਰ ਠੀਕ ਕਰਨਾ। ਕਈ ਲੋਕ ਇਹ ਵੀ ਕਹਿ ਦਿੰਦੇ ਨੇ ਵੀ ਜੇ ਅਸੀਂ ਇਹ ਦਵਾਈ ਵੀ ਲਈ ਜਾਈਏ ਜੀ ਨਾਲ ਅਤੇ ਸ਼ਰਾਬ ਵੀ ਪੀ ਜਾਈਏ, ਫਿਰ ਸਾਡਾ ਲਿਵਰ ਵੀ ਬਚਿਆ ਰਹੂ। ਨਹੀਂ, ਕਿਸੇ ਨੇ ਉਦਾਹਰਨ ਦੇ ਤੌਰ 'ਤੇ ਸ਼ਰਾਬੀ ਨੂੰ ਕਿਹਾ ਵੀ ਲਿਆ ਤੈਨੂੰ ਸ਼ਰਾਬ ਦੇ ਨੁਕਸਾਨ ਦੱਸੀਏ। ਉਹਨਾਂ ਨੇ ਇੱਕ ਕੌਲੀ 'ਚ ਸ਼ਰਾਬ ਪਾਈ ਅਤੇ ਵਿੱਚ ਕੋਈ ਕੀੜਾ ਮਕੌੜਾ ਵਿੱਚ ਛੱਡਤਾ ਅਤੇ ਉਹ ਮਰ ਗਿਆ। ਇਹ ਜਿਹੜੇ ਨਸ਼ਾ ਖਾਣ ਵਾਲੇ ਹੁੰਦੇ ਨੇ, ਇਹਨਾਂ ਦਾ ਦਿਮਾਗ ਸ਼ਰਾਰਤੀ ਹੁੰਦਾ। ਕਹਿੰਦਾ ਲੈ ਦੇਖ ਲਿਆ, ਦੇਖ ਲਿਆ, ਦੇਖ ਲਿਆ, ਕੀੜਾ ਮਰ ਗਿਆ। ਇੱਕ ਨੇ ਕਹਿੰਦਾ ਮੇਰੇ ਪੇਟ ਦੇ ਕੀੜੇ ਮਾਰਦੀ ਹੈ ਸ਼ਰਾਬ, ਮੈਂ ਤਾਂ ਤਾਂ ਪੀਂਦਾ। ਦੇਖੋ, ਇਹੋ ਜਿਹੀਆਂ ਕਈ ਉਦਾਹਰਨਾਂ ਨੇ, ਪਰ ਆਪਾਂ ਵੀਡੀਓ ਨਾ ਲੰਬੀ ਲਿਜਾਂਦੇ ਹੋਏ ਤੁਹਾਨੂੰ ਛੇਤੀ ਹੀ ਦੱਸ ਦਿੰਦੇ ਹਾਂ, ਹੈ ਕਿ ਨਹੀਂ? ਅਤੇ ਚਲੋ, ਜਿਨ੍ਹਾਂ ਦੇ ਘਰੇ ਸ਼ਰਾਬੀ ਹੁੰਦੇ ਨੇ ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਬਹੁਤ ਔਖਾ ਹੁੰਦਾ ਸ਼ਰਾਬੀ, ਕੋਈ ਵੀ ਭਾਵੇਂ ਕਿਸੇ ਵੀ ਕਿਸਮ ਦੀ ਇਨਸਾਨ ਸ਼ਰਾਬ ਪੀਂਦਾ। ਪਹਿਲਾਂ ਤਾਂ ਤੁਸੀਂ ਇਹਨੂੰ ਇਹ ਸਮਝੋ, ਤਿਆਰ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸੁਭਾ ਸਮਝਾ ਦਿੰਦੀ ਹਾਂ ਵੀ ਇਨਸਾਨ ਤਿੰਨ ਟਾਈਮ ਰੋਟੀ ਖਾਂਦਾ, ਤਾਂ ਰੋਟੀ ਖਾਣ ਤੋਂ ਪਹਿਲਾਂ ਇੱਕ ਚਮਚਾ ਦੇਣਾ ਇਹਦਾ। ਕੋਈ ਇਹ ਨਾ ਲੈ ਜਾਓ ਵੀ ਇਹ ਕੋਈ ਟੋਟਕਾ ਵਾ, ਟੋਟਕਾ ਨਹੀਂ ਹੈ ਇਹ, ਇੱਕ ਉਦਾਹਰਨ ਦੇ ਤੌਰ 'ਤੇ ਤੁਹਾਨੂੰ ਛੋਟੇ ਜਿਹੀ ਇੱਕ ਘਰ ਬਣਾਉਣ ਵਾਸਤੇ ਸਮਝ ਲਓ ਵੀ ਕਾੜਾ ਵਾ ਜਿਹੜਾ ਬਣਾ ਕੇ ਤੁਸੀਂ ਦੇਣਾ। ਤੁਸੀਂ ਕੀ ਕਰਨਾ, ਅੱਧਾ ਕਿਲੋ ਅਜਵਾਇਣ ਲੈਣੀ ਆ, ਉਹਦੇ ਵਿੱਚ ਚਾਰ ਕਿਲੋ ਪਾਣੀ ਪਾਉਣਾ। ਚਾਰ ਕਿਲੋ ਪਾਣੀ ਪਾ ਕੇ ਉਹਨੂੰ ਇੰਨਾ ਕੁ ਰਿੰਨਣਾ ਨਾ ਜਿਹੜਾ ਉਹ ਸਵਾ ਕਿਲੋ ਰਹਿ ਜਾਵੇ, ਸਵਾ ਕਿਲੋ ਕਿਲੋ ਇੰਨਾ ਰਹਿ ਜਾਵੇ ਬਸ। ਫਿਰ ਉਹਨੂੰ ਕਿਸੇ ਚੁੰਨੀ 'ਚ ਪਾ ਕੇ ਨਿਚੋੜ ਕੇ ਘੁੱਟ ਕੇ ਪੁਣ ਲੈਣਾ ਅਤੇ ਉਹਨੂੰ ਇੱਕ ਠੰਡਾ ਹੋਏ 'ਤੇ ਬੋਤਲ ਭਰ ਲੈਣੀ ਹੈ। ਇਹ ਕਾੜਾ ਤਿਆਰ ਹੋ ਗਿਆ ਤੁਹਾਡਾ ਜਿਹੜਾ ਸ਼ਰਾਬੀ ਨੂੰ ਦੇਣਾ ਵਾ, ਅਤੇ ਤਿੰਨੇ ਟਾਈਮ ਖਾਣਾ ਖਾਣ ਤੋਂ ਬਾਅਦ ਦੇਣਾ ਹੈ। ਹੋਰ ਇਹ ਜਿਹੜਾ ਲੀਵਰ ਆ ਉਹਨੂੰ ਵੀ ਬਹੁਤ ਵਧੀਆ ਰਹਿੰਦੀ ਹੈ ਇਹ ਚੀਜ਼।
ਤੇ ਜਿਹੜੀ ਨੇਸਤੀ ਵਗੈਰਾ ਪੈਂਦੀ ਆ ਇਨਸਾਨ ਨੂੰ, ਉਹ ਵੀ ਘੱਟ ਪੈਂਦੀ ਇਹਦੇ ਨਾਲ। ਬਸ ਜੇ ਤਾਂ ਇਨਸਾਨ ਆਪਦੇ ਆਪ ਰਾਜੀ ਹੈ, ਫਿਰ ਤਾਂ ਸਮਝ ਲਓ ਵੀ ਸੌ ਪਰਸੈਂਟ ਗਰੰਟੀ ਵਾਲੀ ਇਹ ਚੀਜ਼ ਆ। ਅਗਰ ਆਪ ਨਹੀਂ ਛੱਡਣੀ ਚਾਹੁੰਦਾ, ਤੁਸੀਂ ਚੋਰੀ ਤੇ ਦਾਲ ਚ ਪਾਤਾ, ਕਦੇ ਕਿਵੇਂ ਕਦੇ ਕਿਵੇਂ, ਫਿਰ ਇਹ ਚਾਲੀ ਪੰਜਾਹ ਪਰਸੈਂਟ ਹੀ ਕ ਫਾਇਦਾ ਕਰੂਗਾ। ਸਿਗਰਟ ਵੀ ਛੁੱਟਦੀ ਹੈ ਇਹਨਾਂ, ਜਰਦਾ ਵੀ ਛੁੱਟਦਾ। ਕੋਈ ਵੀ ਮੈਡੀਕਲ ਨਸ਼ਾ ਜੇ ਇਨਸਾਨ ਛੱਡਣਾ ਚਾਹੁੰਦਾ ਤਾਂ ਇਹਦੇ ਨਾਲ ਸੌ ਪਰਸੈਂਟ ਗਰੰਟੀ ਆ। ਅਗਰ ਤੁਸੀਂ ਉਹਨੂੰ ਪੜਦੇ ਛੱਡਦੇ ਨਾ ਦਿੰਦੇ ਹੋ ਜਾਂ ਧੱਕੇ ਨਾਲ ਦਿੰਦੇ ਹੋ, ਫਿਰ ਇਹ ਸਿਰਫ ਸੱਤਰ ਪਰਸੈਂਟ ਫਾਇਦਾ ਕਰੂ, ਕਿ ਉਹਦਾ ਆਪਦਾ ਮਨ ਨਹੀਂ ਨਾ ਹੈਗਾ। ਇਹਨਾਂ ਦੇ ਮਨ ਨਹੀਂ ਛੱਡਣ ਨੂੰ ਤਿਆਰ ਹੁੰਦੇ ਇਹ ਚੀਜ਼ਾਂ, ਮਰ ਜਾਂਦੇ ਨੇ ਪਰ ਇਹ ਪਰ ਇਹ ਨਸ਼ਾ ਨਹੀਂ ਛੱਡਦੇ। ਇਹ ਸਾਡੇ ਪੰਜਾਬ ਨੂੰ ਇੱਕ ਕਲੰਕ ਕੋਹੜ ਲੱਗ ਗਿਆ। ਬਾਹਰਲੀਆਂ ਸਟੇਟਾਂ 'ਚ ਦੇਖਿਆ ਕੋਈ ਵੀ ਟੀਕਾ ਲਾ ਕੇ ਮਰ ਗਿਆ? ਰਾਜਸਥਾਨ ਤੋਂ ਸ਼ੁਰੂ ਹੋ ਜਾਓ, ਹਰਿਆਣੇ ਤੋਂ ਸ਼ੁਰੂ ਹੋ ਜਾਓ, ਯੂਪੀ, ਬਿਹਾਰ, ਬੰਗਾਲ, ਸਾਡੇ ਸਾਰੇ ਰਿਸ਼ਤੇਦਾਰੀ ਨੇ, ਕੋਈ ਕਦੇ ਮੈਂ ਇਹ ਨਹੀਂ ਸੁਣਿਆ ਵੀ ਟੀਕਾ ਲਾ ਕੇ ਨੌਜਵਾਨ ਮਰ ਗਿਆ। ਆਪਣੇ ਕੋਈ ਬਾਥਰੂਮ 'ਚ ਮਰ ਗਿਆ, ਕੋਈ ਖੇਤ ਗਿਆ ਮਰ ਗਿਆ, ਕੋਈ ਮੋਟਰ ਦੇ ਕੋਠੇ 'ਤੇ ਮਰ ਗਿਆ, ਕੋਈ ਰਸਤੇ 'ਚ ਮਰ ਗਿਆ, ਉਹ ਕੋਈ ਸੜਕ 'ਤੇ ਪਿਆ, ਦੇਖਦੇ ਨਾ ਨੇ ਡੇਲੀ। ਇਹ ਸਾਡੇ ਪੰਜਾਬ ਦੇ ਵਿੱਚ ਹੀ ਕਿਉਂ ਹੋ ਰਿਹਾ ਇੱਕਣ? ਸਮਝੋ ਭਾਈ ਨੌਜਵਾਨੋ, ਸਮਝੋ, ਇਹ ਤੁਹਾਡਾ ਪੰਜਾਬ ਖਤਮ ਹੋ ਰਿਹਾ। ਨਸ਼ਿਆਂ ਨੂੰ ਤਿਆਗੋ, ਆਪਣੀ ਜ਼ਿੰਦਗੀ ਸਾਂਭੋ, ਵਾਰ-ਵਾਰ ਨਹੀਂ ਇਹ ਮਿਲਣੀ। ਤੁਸੀਂ ਨਿਗਾਹ ਮਾਰੋ, ਬਾਹਰਲੇ ਸਟੇਟਾਂ 'ਚ ਕਿਉਂ ਨਹੀਂ ਹੋ ਰਿਹਾ ਕੰਮ? ਸਾਡੇ ਪੰਜਾਬ 'ਚ ਹੀ ਸਾਰੇ ਕੰਮ ਕਿਉਂ ਹੋ ਰਹੇ ਨੇ ਦੁਨੀਆ ਭਰ ਦੇ? ਬਾਹਰ ਕਿਤੇ ਨੌਜਵਾਨ ਨਹੀਂ? ਰਾਜਸਥਾਨ ਕਿੱਡੀ ਕੁ ਦੂਰ ਆ, ਕਦੇ ਸੁਣਿਆ ਵੀ ਕੋਈ ਨੌਜਵਾਨ ਮੁੰਡਾ ਟੀਕਾ ਲਾ ਕੇ ਮਰ ਗਿਆ? ਹਰਿਆਣੇ 'ਚ ਸੁਣਿਆ ਕੋਈ? ਯੂਪੀ 'ਚ ਸੁਣਿਆ ਕੋਈ? ਬੰਗਾਲ, ਬਿਹਾਰ, ਹੋਰ ਕਿੰਨੇ ਸਟੇਟਾਂ ਨੇ, ਕਦੇ ਸੁਣਿਆ ਕੋਈ ਟੀਕਾ ਲਾ ਕੇ ਮਰ ਗਿਆ? ਪੰਜਾਬ 'ਚ ਹੀ ਕਿਉਂ ਮਰਦੇ ਨੇ? ਪੰਜਾਬ ਨੂੰ ਬਰਬਾਦੀ ਦੇ ਰਸਤੇ 'ਤੇ ਤੋਰਨ ਕਰਕੇ ਪੰਜਾਬ ਨਾਲ ਇਹ ਸਭ ਕੁਝ ਹੋ ਰਿਹਾ। ਸਮਝੋ, ਮੈਂ ਆਪਦੇ ਬੱਚਿਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਹਿੰਦੀ ਹਾਂ, ਸਮਝੋ, ਛੱਡੋ ਇਹ ਨਸ਼ੇ ਤੋਂ, ਤਿਆਗੋ, ਆਪਦਾ ਪੰਜਾਬ ਸਾਂਭੋ। ਪੰਜਾਬ ਤੁਹਾਡਾ, ਪੰਜਾਬ ਉੱਜੜ ਗਿਆ।